ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਅਪ੍ਰੈਲ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਦਾ ਜਿਹੜਾ ਜਨਮ ਦਿਨ ਆ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਦੇ ਮੰਨਣ ਵਾਲੇ ਬੈਠੇ ਹੈਗੇ ਆ, ਬੜੇ ਪਿਆਰ ਸਤਿਕਾਰ ਦੇ ਨਾਲ ਔਰ ਸ਼ਰਧਾ ਦੇ ਨਾਲ ਉਹ ਜਿਹੜਾ ਮਨਾਇਆ ਜਾਂਦਾ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇੱਕ ਮਹਾਨ ਵਿਦਵਾਨ, ਕਾਨੂੰਨਦਾਨ, ਅਰਥ ਸ਼ਾਸਤਰੀ, ਰਾਜਨੀਤੀਵਾਨ, ਸਮਾਜ ਸੁਧਾਰਕ ਅਤੇ ਦੂਰ ਅੰਦੇਸ਼ ਆਗੂ ਸਨ, ਜਿਨ੍ਹਾਂ ਨੇ ਗਰੀਬੇ ਕੁਚਲੇ ਲੋਕਾਂ ਦੇ ਹੱਕਾਂ ਦੀ ਭਲਾਈ ਵਾਸਤੇ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਦੀ ਭਲਾਈ ਲਈ ਅਣਥੱਕ ਸਾਰੀ ਉਮਰ ਉਹਨਾਂ ਨੇ ਮਿਹਨਤ ਕੀਤੀ। ਡਾਕਟਰ ਭੀਮ ਰਾਓ ਅੰਬੇਡਕਰ ਜੀ ਉਹਨਾਂ ਵੱਲੋਂ ਗਰੀਬਾਂ, ਮਜ਼ਲੂਮਾਂ ਔਰ ਦੱਬੇ ਕੁਚਲੇ ਲੋਕਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਲਈ ਜਾਂ ਉਹਨਾਂ ਦੇ ਜੀਵਨ ਨੂੰ ਉੱਪਰ ਚੱਕਣ ਲਈ ਜਿਹੜਾ ਪਾਇਆ ਗਿਆ ਯੋਗਦਾਨ ਹੈ, ਸਾਰੀ ਉਮਰ ਕੀਤਾ ਗਿਆ ਸੰਘਰਸ਼ ਆ, ਉਹ ਇੱਕ ਪ੍ਰੇਰਨਾ ਦਾ ਸਰੋਤ ਆ। ਡਾਕਟਰ ਭੀਮ ਰਾਓ ਅੰਬੇਡਕਰ ਉਹਨਾਂ ਦਾ ਜੋ ਭਾਰਤੀ ਸੰਵਿਧਾਨ ਨੂੰ ਬਣਾਉਣ ਵਿੱਚ ਪਾਇਆ ਗਿਆ ਯੋਗਦਾਨ ਆ, ਉਹ ਬਹੁਤ ਵੱਡਾ ਹੈ, ਬਹੁਤ ਵਿਸ਼ਾਲ ਹੈ, ਜਿਹਨੇ ਅਜੋਕੇ ਭਾਰਤ ਦੇ ਨਿਰਮਾਣ ਵਿੱਚ ਬਹੁਤ ਮਹੱਤਵਪੂਰਨ ਜਿਹੜਾ ਰੋਲ ਅਦਾ ਕੀਤਾ ਹੈਗਾ ਹੈ। ਜੇ ਇਸਤਰੀ ਦੀ ਗੱਲ ਕਰੀਏ, ਉਹਨਾਂ ਦੀ ਸ਼ਕਤੀਆਂ ਨੂੰ ਜਾਂ ਉਹਨਾਂ ਨੂੰ ਹੱਕ ਹਕੂਕ ਦੇਣ ਵਾਸਤੇ ਜਿਹੜਾ ਉਹਨਾਂ ਦਾ ਯੋਗਦਾਨ ਆ, ਉਹ ਬਹੁਤ ਵੱਡਾ ਆ। ਸੋ ਕੁੱਲ ਮਿਲਾ ਕੇ ਦੇਖਿਆ ਜਾਏ, ਅਜੋਕੇ ਭਾਰਤ ਦੇ ਨਿਰਮਾਣ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਹੋਣਾਂ ਦਾ ਇੱਕ ਬਹੁਤ ਵੱਡਾ ਜਿਹੜਾ ਯੋਗਦਾਨ ਹੈਗਾ ਆ ਤੇ ਅੱਜ ਦੱਬੇ ਕੁਚਲੇ ਲੋਕ ਉਹਨੂੰ ਇੱਕ ਮਸੀਹਾ ਦੇ ਤੌਰ ਤੇ ਜਿਹੜਾ ਯਾਦ ਕਰਦੇ ਹੈਗੇ ਆ। ਸੋ ਇਸੇ ਤਰ੍ਹਾਂ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਰੁੜਕਾ ਕਲਾਂ ਵਿਖੇ ਵੀ ਅੱਜ ਉਹਨਾਂ ਦੀ ਪ੍ਰਤਿਮਾ ਤੇ ਫੁੱਲਾਂ ਦੇ ਹਾਰ ਪਾ ਕੇ ਜਿਹੜਾ ਆ ਇੱਕ ਵਿਸ਼ੇਸ਼ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਆ। ਤੇ ਇਸੇ ਪ੍ਰੋਗਰਾਮ ਦੇ ਤਹਿਤ ਹੀ ਉਹਨਾਂ ਦਾ ਜਿਹੜਾ ਜਨਮ ਦਿਨ ਹੈਗਾ ਆ, 21 ਅਪ੍ਰੈਲ ਨੂੰ ਇੱਕ ਵਿਸ਼ੇਸ਼ ਜਿਹੜਾ ਆ ਪ੍ਰੋਗਰਾਮ ਜਿਹੜਾ ਆ ਰੁੜਕਾ ਕਲਾਂ ਵਿਖੇ ਕੀਤੇ ਜਾ ਰਹੇ ਨੇ। ਉਹਦੇ ਸੰਬੰਧ ਵਿੱਚ ਰੁੜਕਾ ਕਲਾਂ ਵਿਖੇ ਜਿੱਥੇ ਅੱਜ ਫੁੱਲ ਮਾਲਾ ਪਾ ਕੇ ਉਹਨਾਂ ਦਾ ਜਨਮ ਦਿਨ ਜਿਹੜਾ ਮਨਾਇਆ ਗਿਆ ਹੈ, ਤੇ ਇਹਦੇ ਸੰਦਰਭ ਵਿੱਚ 21 ਅਪ੍ਰੈਲ ਨੂੰ ਰੁੜਕਾ ਕਲਾਂ ਦਾ ਡਾਕਟਰ BR Ambedkar park ਵਿਖੇ, ਜੋ ਕਿ ਪਾਸਲਾ ਰੋਡ ਰੁੜਕਾ ਕਲਾਂ ਵਿਖੇ ਸਥਿਤ ਹੈਗਾ ਆ, ਉੱਥੇ ਵਿਸ਼ੇਸ਼ ਜਿਹੜੇ ਪ੍ਰੋਗਰਾਮ ਉਹ ਕੀਤੇ ਜਾ ਰਹੇ ਹਨ ਤੇ ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਲਾਕੇ ਤੋਂ ਨਾਮਵਰ ਸ਼ਖਸੀਅਤਾਂ ਜਿਹੜੀਆਂ ਉਹ ਹਾਜ਼ਰੀ ਭਰਦੀਆਂ ਹਨ।
ਅੱਜ ਬਾਬਾ ਸਾਹਿਬ ਦੇ 133ਵੇਂ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਪਾਰਕ, ਰੁੜਕਾ ਕਲਾਂ, ਪੱਤੀ ਰਾਵਲਕੀ, ਪਾਹਲਾ ਰੋਡ ਵਿਖੇ ਬਾਬਾ ਸਾਹਿਬ ਜੀ ਨੂੰ ਫੁੱਲਮਾਲਾ ਭੇਂਟ ਕੀਤੀਆਂ ਗਈਆਂ ਤੇ ਉਹਨਾਂ ਦਾ ਜਨਮ ਦਿਨ 21 ਤਰੀਕ ਦਿਨ ਐਤਵਾਰ ਨੂੰ ਮਨਾਇਆ ਜਾਣਾ, ਜਿਸ ਵਿੱਚ ਵੱਖ-ਵੱਖ ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਜੋ ਨਾਟਕ ਕਲੱਬਾਂ ਆ, ਉਹ ਆਉਣਗੀਆਂ ਤੇ ਬਾਬਾ ਸਾਹਿਬ ਦੇ ਜਨਮ ਦਿਨ ਦੇ ਜਿੱਥੇ ਅਸੀਂ ਵਧਾਈਆਂ ਦਿੰਦੇ, ਉੱਥੇ 21 ਤਰੀਕ ਨੂੰ ਦਿਨ ਐਤਵਾਰ ਇਸੇ ਅਪ੍ਰੈਲ ਮਹੀਨੇ ਦੇ ਆਪ ਸਭ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ 21 ਤਰੀਕ ਦਿਨ ਐਤਵਾਰ ਨੂੰ ਇਸੇ ਪਾਰਕ ਵਿਖੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾਣਾ। ਸੋ ਸਭ ਸੰਗਤਾਂ ਇਲਾਕੇ ਦੀਆਂ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਧੰਨਵਾਦ ਜੀ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਤੇ ਤਾਂ ਜੋ ਅੱਜ ਆਪਾਂ ਇੱਥੇ ਤੱਕ ਪਹੁੰਚੇ ਹਾਂ ਤੇ ਬਾਬਾ ਸਾਹਿਬ ਨੂੰ ਆਪਣੇ ਜੋ ਬਹੁਤ ਹੀ ਕੁਰੀਤੀਆਂ ਸੀਗੀਆਂ ਸਮਾਜਿਕ, ਉਹਨਾਂ ਨੂੰ ਖਤਮ ਕੀਤਾ ਆ ਤੇ ਆਪਾਂ ਅੱਜ ਉਹਨਾਂ ਦਾ ਜੋ ਜਨਮ ਦਿਹਾੜਾ ਮਨਾ ਰਹੇ ਹਾਂ। ਇੱਥੇ ਆਉਣ ਤੇ ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਮੇਰੇ ਵੱਲੋਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।